ਸਾਹਿਬਾ ਦੋਸ਼ ਨਾ ਤੇਰਾ ਨੀ, ਇਹ ਵਕਤ ਨਹੀਂ ਸੀ ਟਲਣਾ, ਤੇਰੇ ਭਾਈਆਂ ਹੱਥੋਂ ਤਾਂ ਮੇਰਾ ਲਿਖਿਆ ਸੀ ਨੀ ਮਰਨਾ, ਤੇਰੇ ਭਾਈਆਂ ਹੱਥੋਂ ਤਾਂ ਮੇਰਾ ਲਿਖਿਆ ਸੀ ਨੀ ਮਰਨਾ।
ਵਾਹ।
ਉਹ ਹੋ ਕੇ ਰਹਿੰਦਾ ਏ ਜਿਹੜਾ ਲਿਖਿਆ ਵਿੱਚ ਤਕਦੀਰਾਂ, ਕੋਈ ਮੇਟ ਨਾ ਸਕਿਆ ਨੀ ਮੱਥੇ ਦੀਆਂ ਚਾਰ ਲਕੀਰਾਂ। ਤੇਰੇ ਵਿਆਹ ਦਾ ਤਾਂ ਸਾਹਿਬਾ ਇੱਕ ਬਹਾਨਾ ਬਣਨਾ ਸੀ, ਤੇਰੇ ਭਾਈਆਂ ਹੱਥੋਂ ਤਾਂ ਮੇਰਾ ਲਿਖਿਆ ਮਰਨਾ ਸੀ।
ਵਾਹ। ਵਾਹ। ਵਾਹ ਵਾਹ ਵਾਹ। ਦੋਸਤੋ ਦੇਖੋ, ਆਪਾਂ ਕਈ ਵਾਰੀ ਸਾਹਿਬਾ ਸੁਣੀ ਹੈ ਤੇ ਅਕਸਰ ਸਾਹਿਬਾਂ ਨੂੰ ਤਾਨਾ ਹੀ ਮਿਲਿਆ, ਤਾਨਾ ਹੀ ਮਿਲਿਆ।
ਤਾਨਾ ਹੀ ਮਿਲਿਆ, ਜੀ।
ਤੇ ਇਹ ਲਿਖਤ ਜਿਹੜੀ ਸੀ ਬੜੀ ਸਾਨੂੰ ਬੜੀ ਪਿਆਰੀ ਲਿਖਤ ਲੱਗਦੀ ਹੁੰਦੀ ਸੀ।
ਇਹ ਤੁਸੀਂ ਜ਼ਿਆਦਾ ਪਸੰਦ ਕਰਦੇ ਸੀ।
ਉਹ ਮੈਂ ਤਾਂ ਕਰਦਾ ਸੀ ਕਿ ਜਿਹੜਾ ਵਿਸ਼ਾ ਆ ਉਹ ਹਟਵਾਂ ਵਿਸ਼ਾ ਸੀ।
ਹਟਵਾਂ ਵਿਸ਼ਾ।